trump ਐਡਮਿਨਿਸਟ੍ਰੇਸ਼ਨ ਦੇ NSA ਨੂੰ ਤੇ ਉਹਨਾਂ ਦੇ ਨਾਲ ਸੈਕਟਰੀ ਆਫ ਸਟੇਟ ਨੇ ਤੇ ਸੈਕਟਰੀ ਆਫ ਡਿਫੈਂਸ ਨੂੰ ਵੱਡੀ ਨੁਕਤਾਚੀਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦੋਂ ਇੰਟੈਲੀਜੈਂਸ ਸਾਡਾ ਇੱਥੋਂ ਦਾ ਅਦਾਰਾ ਹੈ, ਉਹਨਾਂ ਨੂੰ ਯੂਐਸ ਕੈਪੀਟਲ ਦੇ ਉੱਤੇ ਜਵਾਬਦੇਹੀ ਕਰਨੀ ਪਈ ਆ ਕਿ ਸਿਗਨਲ ਐਪ ਦੇ ਉੱਪਰ ਵਾਰ ਪਲਾਨ ਲੀਕ ਹੋ ਗਈ। ਬਹੁਤ ਵੱਡਾ ਇਸ਼ੂ ਬਣ ਗਿਆ।
ਇਹ ਇਸ਼ੂ ਬਣਾਇਆ ਜਾ ਰਿਹਾ ਹੈ ਕਿਉਂਕਿ ਹੁਣ ਡੈਮੋਕ੍ਰੈਟਸ ਕੋਲ ਕੋਈ ਮੁੱਦਾ ਨਹੀਂ ਹੈ। ਅੱਜ ਮੈਂ ਦੇਖੀ ਸੀ ਉਹਨਾਂ ਨੇ ਜਦੋਂ ਜਾ ਕੇ ਹੀਅਰਿੰਗ, ਔਰ ਹੀਅਰਿੰਗ ਇਸ ਗੱਲ ਦੇ ਉੱਪਰ ਨਹੀਂ ਸੀ, ਹੀਅਰਿੰਗ ਰੈਗੂਲਰ ਬਰੀਫਿੰਗ ਸੀ ਜਿਹੜੀ ਸਿਕਿਉਰਿਟੀ ਦੇ ਉੱਪਰ ਉਹਨਾਂ ਨੇ ਵੈਸੇ ਹੀ ਸਕੈਡਿਊਲਡ ਸੀ ਔਰ ਰੈਗੂਲਰ ਬਰੀਫਿੰਗ ਸੀ। ਉੱਥੇ ਜਿੰਨੇ ਵੀ ਡੈਮੋਕ੍ਰੈਟ ਕਾਂਗਰਸਮੈਨ ਆਏ, ਉਹਨਾਂ ਨੇ ਇਸ ਹੀਅਰਿੰਗ ਨੂੰ ਮੋੜ ਕੇ ਇਸ ਗੱਲ ਵੱਲ ਲਿਜਾਇਆ ਗਿਆ ਔਰ ਉੱਥੇ ਸਾਰਿਆਂ ਨੇ ਇਹ ਕਿਹਾ ਕਿ ਇਹ ਜਿਹੜੀ ਸਿਗਨਲ ਜਿਹੜਾ ਹੈ ਉਹ ਅਲਾਊਡ ਮੀਡੀਅਮ ਹੈ। ਸਿਗਨਲ ਦੇ ਉੱਪਰ ਇਹ ਪੈਂਟਾਗਨ ਨੇ ਵੀ ਅਪਰੂਵ ਕੀਤਾ ਹੈ, ਵਾਈਟ ਹਾਊਸ ਨੇ ਵੀ ਅਪਰੂਵ ਕੀਤਾ ਹੈ, CIA ਨੇ ਵੀ ਅਪਰੂਵ ਕੀਤਾ ਹੈ ਕਿ ਤੁਸੀਂ ਸਿਗਨਲ ਤੇ ਮੈਸੇਜਿੰਗ ਕਰ ਸਕਦੇ ਹੋ। ਔਰ ਜਿਹੜੀ ਮੈਸੇਜ ਗਿਆ ਹੈ ਉਹਦੇ ਵਿੱਚ ਕੋਈ ਕਲਾਸੀਫਾਈਡ ਇਨਫੋਰਮੇਸ਼ਨ ਨਹੀਂ ਸੀ।
ਪਰ ਵਾਰ ਦੇ ਬਾਰੇ ਡਿਸਕਸ ਕਰ ਰਹੇ ਕਿ
ਵਾਰ ਦੇ ਬਾਰੇ ਡਿਸਕਸ ਨਹੀਂ ਸੀ ਉਹ ਇੱਕ, ਪਰ ਉਹ ਕਲਾਸੀਫਾਈਡ ਨਹੀਂ ਸੀਗਾ। ਦੇਖੋ, ਮੈਂ ਤੁਹਾਨੂੰ ਇੱਥੇ ਤੱਕ ਕਹਿਣਾ ਚਾਹਾਂ ਕਿ ਇਹ ਮੁਲਕ ਉਹ ਹੈ, ਅਮਰੀਕਾ ਦੀ ਮਾਈਟ ਉਹ ਹੈ ਕਿ ਪ੍ਰੈਜ਼ੀਡੈਂਟ ਰੇਗਨ ਨੇ ਜਦੋਂ ਕਦਾਫੀ ਤੇ ਅਟੈਕ ਕਰਨਾ ਸੀ ਤੇ ਇਹਨਾਂ ਨੇ 30 ਮਿੰਟ ਪਹਿਲਾਂ ਵਾਰਨਿੰਗ ਦਿੱਤੀ ਸੀ ਕਦਾਫੀ ਨੂੰ ਕਿ 30 ਮਿੰਟ ਅਸੀਂ ਤੁਹਾਨੂੰ ਦੇ ਰਹੇ ਹਾਂ, ਸਾਡੇ ਜਹਾਜ਼ ਆ ਰਹੇ ਨੇ ਔਰ ਤੁਹਾਡੇ ਪੈਲੇਸ ਤੇ ਅਟੈਕ ਕਰਨਗੇ। ਔਰ ਜਦੋਂ ਤੁਸੀਂ ਆਪਰੇਸ਼ਨ ਡੈਜ਼ਰਟ ਸਟਾਰਮ ਦੇਖਿਆ ਸੀ, ਦੁਨੀਆ ਨੇ ਲਾਈਵ ਦੇਖਿਆ ਸੀ, ਜਦੋਂ ਅਮਰੀਕਨ ਫੋਰਸਿਸ ਐਂਟਰ, ਨਾਲ ਟੀਵੀ ਕੈਮਰੇ ਚੱਲ ਰਹੇ ਸੀ ਕਿ ਹੁਣ ਅਸੀਂ ਇਰਾਕ ਵਿੱਚ ਐਂਟਰ ਹੋਣ ਲੱਗੇ ਹਾਂ, ਅਸੀਂ ਕੁਵੈਤ ਵਿੱਚ ਐਂਟਰ ਹੋਣ ਲੱਗੇ ਹਾਂ। ਤੇ ਇਹ ਉਸ ਵੇਲੇ ਦੀਆਂ ਜਿਹੜਾ ਸੀ ਬਿਲਕੁਲ ਓਪਨ ਸੀ ਔਰ ਇਹ ਤੇ ਇੱਕ ਮੁੱਦਾ ਬਣਾਇਆ ਜਾ ਰਿਹਾ ਹੈ ਤਾਂ ਕਿ ਹੁਣ ਹੋਰ ਤੇ ਕੋਈ ਲੱਭ ਨਹੀਂ ਰਿਹਾ ਤੇ ਬਸ ਇਹਨੂੰ ਅਸੀਂ ਘੇਰ ਕੇ ਤੇ ਕੋਈ ਮੁੱਦਾ ਬਣਾ ਲਈਏ।
ਪ੍ਰੈਜ਼ੀਡੈਂਟ ਡੋਨਲਡ trump ਦੀਆਂ ਨੀਤੀਆਂ ਨਾ ਸਿਰਫ world ਲੈਵਲ ਤੇ ਹੀ ਅਸਰਅੰਦਾਜ਼ ਹੋ ਰਹੀਆਂ ਨੇ, ਬਲਕਿ ਅਮਰੀਕਾ ਦੇ ਵਿੱਚ ਅਮਰੀਕਨ ਲੋਕਾਂ ਲਈ ਤੇ ਇੱਥੋਂ ਦੀ ਡੋਮੈਸਟਿਕ ਰਾਜਨੀਤੀ ਦੇ ਵਿੱਚ ਵੀ ਆਪਣਾ ਰੰਗ ਦਿਖਾ ਰਹੀਆਂ ਨੇ। ਇਹਦੇ ਬਾਰੇ ਚਰਚਾ ਕਰਾਂਗੇ ਅਗਲੇ ਪ੍ਰੋਗਰਾਮਾਂ ਦੇ ਵਿੱਚ। ਫਿਲਹਾਲ ਇਸ ਪ੍ਰੋਗਰਾਮ ਵਿੱਚ ਇੰਨਾ ਹੀ। ਤੁਹਾਡਾ ਪ੍ਰੋਗਰਾਮ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਇਸ ਪ੍ਰੋਗਰਾਮ ਨੂੰ ਤੁਸੀਂ ਠੀਕ ਸਮਝੋ, ਸਾਨੂੰ ਲਾਈਕ ਵੀ ਕਰੋ ਤੇ ਸਬਸਕ੍ਰਾਈਬ ਵੀ ਕਰੋ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ।